ਏ ਜੀ ਮਿਤੀ 19/4/24 ਨੂੰ ਖਰਦੀਪ ਸਿੰਘ ਨਾਂ ਦਾ ਡਿਲੀਵਰੀਪoi ਹੈ ਜਿਹੜਾ ਕਿ ਗ੍ਰੀਨ ਸਿਟੀ ਸ਼ਹਿਟਾ ਦੇ ਵਿੱਚ ਆਪਣੀ ਕੋ ਡਿਲੀਵਰੀ ਦੇਣ ਆਇਆ ਸੀਗਾ ਉਹਦੇ ਕੋਲੋਂ ਦੋ ਅੰਸ਼ੱਤੇ ਜਿਹੜੇ ਵਿਅਕਤੀ ਹੈ ਉਹ ਕਰੀਬ 15000 ਦੀ ਨਕਦੀ ਗਨਪੁਆਇੰਟ ਤੇ ਖੋਗੇ ਲੈ ਗਏ ਸੀਗੇ ਇਹਨੂੰ ਡੂੰਘਾਈ ਦੇ ਨਾਲ ਤਫ਼ਤੀਸ਼ ਕਰਦੇ ਹੋਏ ਇਹਦੇ ਸਬੰਧ ਵਿੱਚ ਐਫਆਈਆਰ ਨੰਬਰ 71379B ਪੀਐਸ ਸ਼ਟਾਚ ਦਰਜ ਕੀਤੀ ਗਈ ਔਰ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਦੋ ਵਿਅਕਤੀ ਸੁਰਜੀਤ ਸਿੰਘ ਏਲੀਅਸ ਗੋਲਡੀ ਜਿਹੜਾ ਕਿ ਨਰਨਗਰ ਦਾ ਰਹਿਣ ਵਾਲਾ ਹੈ ਅਤੇ ਬਚਨ ਸਿੰਘ son of ਅਮਰੀਕ ਸਿੰਘ ਜਿਹੜਾ ਕਿ ਮਾਨਾਵਾਲਾ ਹੁਣ ਬਾਸਰਕੇ ਗਿੱਲਾਪਿੰਡ ਚ ਰਹਿੰਦਾ ਇਹ ਦੋਨੇ ਜਿਹੜੇ ਹੈ ਇਹ ਦੋਨੇ ਫਿਗਰ ਹੋਏ ਇਹਨਾਂ ਦੋਨਾਂ ਨੂੰ ਰੈਸਟ ਕੀਤਾ ਗਿਆ ਇਹਨਾਂ ਦੇ ਕੋਲ ਇੱਕ ਬੱਤੀ ਬੋਰ ਜਿਹੜਾ ਵਾ ਅ ਬਤੀਪੁਰ ਦਾ ਲਾਇਸੈਂਸੀ ਪਿਸਤਲ ਬਰਾਮਦ ਕੀਤਾ ਗਿਆ ਨਾਲ 5 ਜਿੰਦਾ ਰੌਂਦ ਤੇ ਜਿਹੜਾ ਬੈਗ ਹੈ ਜਿਹੜਾ ਖੋਇਆ ਸੀਗਾ ਉਹ ਬੈਗ ਵਿਦ ਜਿਹੜੀ ਹੈ 6800 ਰੁਪਇਆ ਜਿਹੜੀ ਰਿਕਵਰੀ ਇਹਨਾਂ ਕੋਲ ਬਰਾਮਦ ਕੀਤੀ ਗਈ ਹੈ ਤੇ ਮੋਟਰਸਾਈਕਲ ਡਿਸਕਵਰ ਜਿਹੜਾ ਇਹਨਾਂ ਨੇ ਉਹਦੇ ਵਿੱਚ ਵਰਤਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਅਜੀ ਜਿਹੜਾ ਰਿਵਾਦਰ ਕੋ ਬਰਨਮਤ ਕੀਤਾ ਗਿਆ ਨਾਲ ਕੋ ਉਹਦਾ ਕੋ ਲਾਇਸੈਂਸੀ ਦੀਆਂ ਨਜਾਇਜ਼ੀ ਕੋ ਲਾਇਸੈਂਸੀ ਲੋਲਵਰਸੀ ਗੈਰੀ ਲਾਇਸੈਂਸੀ ਲੋਲਵਰਸੀ ਦਾ ਇਹਦਾ ਉਹ ਬਚਨ ਸਿੰਘ ਅਮਰੀਕ ਸਿੰਘ ਦੇ ਨਾਤੇ ਦਾ ਲਾਇਸੈਂਸ ਗੈਰੀ ਤੇ ਪਹਿਲਾਂ ਕੋਈ ਇਹਨਾਂ ਦਾ ਨੋਟਬੋਕ ਦਾ ਮਾਮਲਾ ਦਾ ਉਹ ਅਸੀਂ ਸਾਰਾ ਜੈ ਇਨਵੈਸਟੀਗੇਟ ਕਰ ਰਹੇ ਹਾਂ ਜਿਹਨਾਂ ਦਾ ਰਿਵਾਦਰ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ ਜੋ ਹੋਰ ਆਏਗਾ ਤੇ ਇਹਦਾ ਜਿਹੜਾ ਇਹਦਾ ਜਿਹੜਾ ਸੁਰਜੀਤ ਸਿੰਘ ਹੈਗਾ ਗੋਲਡੀ ਇੱਥੇ ਪਹਿਲੇ ਵੀ ਪਰਚੇ ਕੇਸਿਸ ਟ੍ਰਨ ਹੈ ਤੇ ਇਹ ਜਿਹੜਾ ਵਾ ਫਰਸਟ ਟਾਈਮ ਵਾਲਾ ਬਚਨਪਾਲ ਜਿਹੜਾ ਕੁਝ ਸੱਤਾ ਲੱਗਿਆ ਕਿ ਕਿਸ ਤਰ੍ਹਾਂ ਟਾਰਗੇਟ ਬਣਾਉਂਦੇ ਸੀ ਆਪਣਾ ਇਹ ਇਹ ਬਸ ਇਹ ਤਾਂ ਦੇਖ ਲੈਂਦੇ ਸੀਗੇ ਜਦੋਂ ਡਿਲੀਵਰੀ ਬாய் ਜਾ ਰਿਹਾ ਇਹਨਾਂ ਨੂੰ ਹੁੰਦਾ ਹੀ ਹੈ ਪਤਾ ਵੀ ਡਿਲੀਵਰੀ ਬாய் ਕੋਲ ਪੈਸੇ ਤਾਂ ਹੁੰਦੇ ਹੀ ਨੇ ਜਿਹੜੇ ਕਲੈਕਸ਼ਨ ਹੁੰਦੀ ਹੈ ਉਹ ਦੀ ਤੇ ਉਹੋ ਹੀ ਇਹਨਾਂ ਦੇ ਮਨ ਦੇ ਵਿੱਚ ਆਇਆ ਤੇ ਉਸੇ ਹਿਸਾਬ ਨਾਲ ਇਹਨੇ ਕੀਤਾ ਕਿੰਨੀ ਨੂੰ ਉਮਰ ਦੇ ਤੇ ਕਿੰਨੀ ਬੋਈ ਜੀ 30 ਸਾਲ ਦੇ ਨੇੜੇ ਦੇ ਨੇ ਇਹਾਂ ਦੀ ਉਮਰ ਦੋਨਾਂ ਦੀ ਜੀ ਇਸ ਕੰਮ ਨੂੰ ਦੋਨੋਂ ਜਾਣਦੇ ਜਾਂ ਕੋਈ ਗੈਂਗ ਇਹਨਾਂ ਦੇ ਨਾਲ ਕੰਮ ਕਰਦਾ ਨਹੀਂ ਹਜੇ ਤੱਕ ਜਿਹੜਾ ਹੁਣ ਤੱਕ ਜਿਹੜਾ ਸਾਹਮਣੇ ਆਇਆ ਹਜੇ ਇਹਨਾਂ ਦੋਨਾਂ ਦਾ ਹੀ ਆਇਆ ਵਾ ਬਾਕੀ ਹੋਰ ਇਹਨੂੰ ਬ੍ਰੇਕੀ ਚ ਪੁੱਛ ਕੇ ਕਰਦੇ ਆਂ ਔਰ ਜੇ ਕੋਈ ਚੀਜ਼ ਸਾਹਮਣੇ ਆਈ ਤਾਂ ਤੁਹਾਡਾ ਸ਼ੇਅਰ ਕਰਾਂਗੇ ਜਿਹਨਾਂ ਦੇ ਲਾਇਸੈਂਸੀ ਰਵਲਵਰ ਸੀ ਉਹਨਾਂ ਦੇ ਕੋਈ ਐਕਸ਼ਨ ਲੈ ਆਏ ਹਾਂ ਹਾਂ ਬਿਲਕੁਲ ਜੀ ਇਹਨਾਂ ਦੇ ਲਾਇਸੈਂਸੀ ਰਵਲਵਰ ਜਿਹੜਾ ਮੈਂ ਉਹ ਅਸੀਂ ਆਪਣਾ ਜਿਹੜਾ ਇਹਦੇ ਵਿੱਚ ਕੇਸ ਦੇ ਵਿੱਚ ਲੈ ਲਿਆ ਆਪਣੇ ਕਬਜ਼ੇ 'ਚ ਔਰ ਉਹਦਾ ਲਾਇਸੈਂਸ ਵੀ ਹੈ ਜਿਹੜਾ ਉਹ ਇਮੀਡੀਏਟਲੀ ਕੈਨਸਲੇਸ਼ਨ ਵਾਸਤੇ ਲਿਖਤਾ ਗਿਆ ਹੋਰ ਬਿਲਕੁਲ ਠੀਕ ਹੈ ਇਹਨਾਂ ਕੋਈ ਤਰ੍ਹਾਂ ਜਪਤ ਕੀ ਪਏਗਾ ਨਹੀਂ ਹਜੇ ਨਹੀਂ ਕੀਤਾ ਜੀ ਇਹਨਾਂ ਦੇ ਕੋਲ ਲਾ ਤਿੰਨ ਚੀਜ਼ ਜਿਹੜਾ ਮੋਟਰਸਾਈਕਲ ਜਿਹੜਾ ਵਰਤਿਆ ਸੀ ਉਹ ਬੱਤੀਪੁਰ ਦਾ ਰਵਲਵਰ ਤੇ ਜਿਹੜਾ ਬੈਗ ਜਿਹੜਾ ਇਹਨਾਂ ਨੇ ਲੈ ਗਏ ਸੀਗੇ ਬੈਗ ਕੰਮ ਕੀ ਕਰਦੇ ਨੇ ਵੈਸੇ ਪਹਿਲਾਂ ਕੰਮ ਬਿਲੀ ਇਹਦੀ ਇਹ ਤਾਂ ਹਾਂਜੀ ਕੰਮ ਕੰਮ ਹੀ ਕਰਦੇ ਆ ਜੀ ਕੰਮ ਜਿਹੜੇ ਇਦਾਂ ਦੇ ਕਰਨ ਵਾਲੇ ਉਹਨਾਂ ਨੇ ਕੰਮ ਹੋ ਕੇ ਕਰ ਲਿਆ ਇਹੋ ਹੀ ਕੰਮ ਕਰਦੇ ਨੇ ਠੀਕ ਹੈ